ਦੋਸਤੋ, Kudrat Dairy Farm Doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜਿਹੜੇ ਤੁਹਾਨੂੰ ਅਸੀਂ ਦੱਸੇ ਸੀਗੇ ਵੀ ਮੈਂ ਤੁਹਾਨੂੰ ਦੱਸਿਆ ਸੀ ਜਿਹੜੀਆਂ ਮੱਝਾਂ ਮੈਲਾ ਨਹੀਂ ਸੜਦੀਆਂ, ਉਹਨਾਂ ਦੇ ਵਾਸਤੇ ਮੈਂ ਤੁਹਾਨੂੰ ਇੱਕ ਕਾੜਾ ਦੱਸਿਆ ਸੀ ਦੋਸਤੋ। ਉਹ ਕਾੜਾ ਮੈਂ ਤੁਹਾਨੂੰ ਦੱਸਿਆ ਸੀ ਵੀ ਅਸੀਂ ਤੁਹਾਨੂੰ ਬਣਾ ਕੇ ਵੀ ਦੱਸਾਂਗੇ। ਇੱਕ ਵੀਰ ਦਾ ਮੈਸੇਜ ਆਇਆ ਸੀ, ਕਹਿੰਦਾ ਸੀ ਵੀ ਤੁਸੀਂ ਆਪਦੀਆਂ ਮੱਝਾਂ ਨੂੰ ਵੀ ਪਾਉਂਦੇ ਜੇ ਕਿ ਐਵੇਂ ਮਤਲਬ ਕਿ ਬੋਰਡ ਤੇ ਲਿਖਣ ਵਾਲੇ ਜੇ। ਸੋ ਮੈਂ ਉਹ ਵੀਰ ਨੂੰ ਵੀ ਦੱਸਣਾ ਚਾਹਣਾ ਵੀ ਉਹ ਵੀ ਵੀਰ ਵੇਖ ਲਵੇ ਤੇ ਜਿਹੜੇ ਮੇਰੇ ਹੋਰ ਭਰਾ ਨੇ, ਫਾਰਮਰ ਨੇ, ਉਹ ਵੀ ਵੇਖ ਲੈਣ ਵੀ ਕਾੜਾ ਬੰਨਾ ਕਿਵੇਂ ਆ। ਦੋਸਤੋ, ਮੇਰੀਆਂ ਇਹ ਪੰਜ ਮੱਝਾਂ ਸੂਈਆਂ ਹੋਈਆਂ ਨੇ, ਚਾਰ ਮੱਝਾਂ ਤੇ ਇੱਕ ਗਾਂ। ਸੋ ਇਹਨਾਂ ਨੂੰ ਮੈਲਾ ਕਢਾਉਣ ਵਾਸਤੇ, ਦੁੱਧ ਵਧਾਉਣ ਵਾਸਤੇ, ਯੂਟਰਸ ਸਾਫ਼ ਕਰਨ ਵਾਸਤੇ ਸਭ ਤੋਂ ਜ਼ਬਰਦਸਤ ਕਾੜਾ ਹੈ ਦੋਸਤੋ। ਸੋ ਸਭ ਤੋਂ ਪਹਿਲਾਂ ਆਪਾਂ ਪਾਉਣਾ ਦੋਸਤੋ ਮਿੱਠਾ ਤੇਲ। ਆਹ ਦੋਸਤੋ ਤੁਸੀਂ ਵੇਖ ਲਓ, ਇਹ ਮਿੱਠਾ ਤੇਲ ਏ, ਇਹ ਆਪਾਂ ਦੋ ਸੌ ਗ੍ਰਾਮ। ਇਹ ਵੀਡੀਓ ਦੇ ਵਿੱਚ ਮੈਂ ਨਹੀਂ ਦੱਸਿਆ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਕੋਲੇ ਗਾਵਾਂ ਨੇ, ਗਾਵਾਂ ਨੂੰ ਮਿੱਠਾ ਤੇਲ ਆਪਾਂ ਨਹੀਂ ਪਾਉਣਾ ਹੁੰਦਾ। ਇਹ ਇਸ ਕਰਕੇ ਮੈਂ ਉਹ ਮਿੱਠਾ ਤੇਲ ਉਹਦੇ ਵਿੱਚ ਨਹੀਂ ਦੱਸਿਆਗਾ। ਮਿੱਠਾ ਤੇਲ ਆਪਾਂ ਮੱਝਾਂ ਨਹੀਂ ਪਾਉਣਾ ਹੁੰਦਾ। ਸੋ ਦੋਸਤੋ, ਆਹ ਵੇਖੋ, ਆਪਾਂ ਇੱਕ ਲੀਟਰ ਜਿਹੜਾ ਆ ਮਿੱਠਾ ਤੇਲ ਆ ਟੱਬ ਦੇ ਵਿੱਚ ਪਾਤਾ। ਆ ਟੱਬ ਦੇ ਥੱਲੇ ਜਿਹੜਾ ਹੀਟਰ ਚੱਲੀ ਜਾਂਦਾ। ਸੋ ਦੋਸਤੋ, ਇਹ ਮਿੱਠਾ ਤੇਲ ਆਪਣਾ ਇੱਕ ਲੀਟਰ, ਯਾਨੀ ਕਿ ਦੋ ਸੌ ਗ੍ਰਾਮ ਇੱਕ ਮੱਝ ਦਾ। ਸੋ ਦੋਸਤੋ, ਆ ਆਪਾਂ ਇੱਕ ਲੀਟਰ ਮਿੱਠਾ ਤੇਲ ਪਾਤਾ। ਹੁਣ ਆਪਾਂ ਇਹਦੇ ਵਿੱਚ ਪਾਉਣੀ ਆ ਲਾਚੀ, ਮੋਟੀ ਲਾਚੀ। ਸੋ ਦੋਸਤੋ, ਆ ਵੀਰ ਨੂੰ ਵਿਖਾਵਾਂਗਾ। ਆ ਆਪਾਂ ਅੱਧਾ ਕਿਲੋ ਜਿਹੜੀ ਇਹਦੇ ਵਿੱਚ ਮੋਟੀ ਲਾਚੀ ਸੱਟ ਦੇਣੀ, ਪਾ ਦਿਓ ਜੀ। ਆ ਆਪਾਂ ਮੋਟੀ ਲਾਚੀ ਇਹਦੇ ਵਿੱਚ ਪਾ ਦਿੱਤੀ ਏ। ਸੋ ਦੋਸਤੋ, ਇਹਦੇ ਵਿੱਚ ਹੁਣ ਆਪਾਂ ਪਾਉਣਾ ਹੈ ਪੰਜ ਲੀਟਰ ਪਾਣੀ। ਆ ਵੀਰੇ ਨੂੰ ਕਹਾਂਗਾ ਪੰਜ ਲੀਟਰ ਪਾਣੀ ਵੀ ਪਾ ਕੇ ਵਿਖਾ ਦਿਓ ਦੋਸਤਾਂ ਨੂੰ। ਸੋ ਦੋਸਤੋ, ਕਾੜਾ ਇਹ ਹੁਣ ਪੰਜ ਲੀਟਰ ਪਾਣੀ ਪਾਉਣਾ ਤੋਲ ਕੇ। ਚਲੋ ਸਾਡੇ ਕੋਲ ਤਾਂ ਅੰਦਾਜ਼ਾ ਹੀ ਹੈ ਸਾਨੂੰ, ਅਸੀਂ ਤਾਂ ਬਹੁਤ ਚਿਰ ਦਾ ਹੀ ਪਾਉਂਦੇ ਪਏ ਆ, ਤੁਸੀਂ ਇਹ ਮਤਲਬ ਕਿ ਤੋਲ ਲੈਣਾ। ਸੋ ਦੋਸਤੋ, ਪੰਜ ਲੀਟਰ ਜਿਹੜਾ ਤੁਸੀਂ ਇਹ ਪਾਣੀ ਪਾ ਲੈਣਾ ਦੋਸਤੋ। ਆਹ ਦੇਖ ਲਓ, ਅੱਧਾ ਕਿਲੋ ਲਾਚੀ, ਇਹ ਕਿਲੋ ਮਿੱਠਾ ਤੇਲ ਤੇ ਪੰਜ ਕਿਲੋ ਪਾਣੀ। ਸੋ ਦੋਸਤੋ, ਇਹਦੇ ਵਿੱਚ ਤੁਸੀਂ ਆਪਾਂ ਜਿਹੜਾ ਇਹਦੇ ਵਿੱਚ ਦੋ ਕਿਲੋ ਗੁੜ ਪਾਉਣਾ। ਮੈਂ ਵੀਰਾਂ ਨੂੰ ਕਹਾਂਗਾ ਵੀ ਦੋ ਕਿਲੋ ਜਿਹੜਾ ਗੁੜ ਏ ਉਹ ਵੀ ਪਾ ਦੇਣ ਵਿੱਚ ਇਹਦੇ। ਸੋ ਇਹ ਮਤਲਬ ਕਿ ਇੱਕ ਐਦਾਂ ਦਾ ਕਾੜਾ ਹੈ ਵੀ ਜਿਹੜੀ ਜਿਹੜੇ ਤੁਸੀਂ ਜਿੰਨੀ ਮਰਜ਼ੀ ਦਵਾਈ ਦੇ ਲਓ, ਕਹਿ ਲਓ ਵੀ ਮੱਝ ਦਾ ਕੱਢ ਨਹੀਂ ਚੱਲਿਆ ਜਾਂ ਮੱਝ ਨੇ ਮੈਲਾ ਨਹੀਂ ਸੁੱਟਿਆ। ਸੋ ਤੁਸੀਂ ਦੇਖਿਓ ਵੀ ਇਹ ਕਾੜਾ ਦੇ ਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਵੀ ਸੱਟਿਆ ਮੈਲਾ ਕਿ ਨਹੀਂ ਸੱਟਿਆ। ਇਹ ਬਹੁਤ ਹੀ ਜ਼ਬਰਦਸਤ ਕਾੜਾ। ਦੋ ਕਿਲੋ ਇਹਦੇ ਵਿੱਚ ਅਸੀਂ ਮਤਲਬ ਕਿ ਗੁੜ ਜਿਹੜਾ ਪਾ ਦੇਣਾ। ਸੋ ਆ ਮੈਂ ਵੀਰੇ ਨੂੰ ਕਹਾਂਗਾ ਵਿਖਾ ਦਿਓ ਵੀ ਗੁੜ। ਆਹ ਵੇਖ ਲਓ ਦੋਸਤੋ, ਆਹ ਜਿਹੜਾ ਗੁੜ ਇਹ ਅਸੀਂ ਦੋ ਕਿਲੋ ਇਹਦੇ ਵਿੱਚ ਗੁੜ ਸੱਟ ਦੇਣਾ।
ਸੋ ਇਹ ਜਿਹੜੇ ਇਸ ਤਰ੍ਹਾਂ ਕਾੜਾ ਤਿਆਰ ਕਰਕੇ ਜਿਹੜੇ ਪਸ਼ੂ ਨੂੰ ਤੁਸੀਂ, ਇਹ ਅਸੀਂ ਰਾਤ ਇਸ ਕਰਕੇ ਬਣਾਉਣੇ ਆ ਵੀ ਸਵੇਰੇ ਅਸੀਂ ਨਾ ਇਹਨੂੰ ਇਹ ਪੱਠੇ ਪਾਉਣ ਤੋਂ ਪਹਿਲਾਂ ਖਾਲੀ ਪੇਟ ਥੋੜੇ ਜਿਹੇ ਚੋਕਰ ਚ ਰਲਾ ਕੇ ਦੇ ਦੇਣਾ। ਸੋ ਦੋਸਤੋ, ਇਹਦੇ ਵਿੱਚ ਅਸੀਂ ਪਾਉਣੀ ਹੈ ਜੀ ਕਿਲੋ ਇੱਕ ਹਾਲੋਂ। ਹਾਲੋਂ ਮੇਰੇ ਵੀਰ ਨੂੰ ਮੈਂ ਕਹਾਂਗਾ ਪਹਿਲਾਂ ਦਰਸ਼ਕਾਂ ਨੂੰ ਆਪਣੇ ਫਾਰਮਰ ਵੀਰਾਂ ਨੂੰ ਵਿਖਾ ਦਿਓ ਵੀ ਕਿਸ ਤਰ੍ਹਾਂ ਦੀ ਏ। ਜਦੋਂ ਕਾੜਾ ਤਿਆਰ ਹੋ ਗਿਆ, ਤੁਹਾਨੂੰ ਉਦੋਂ ਵੀ ਦਿਖਾਵਾਂਗੇ ਵੀ ਇਹ ਕਿਸ ਤਰ੍ਹਾਂ ਦੀ ਹੋ ਜਾਣੀ ਏ। ਸੋ ਮੈਂ ਵੀਰ ਨੂੰ ਕਹਾਂਗਾ ਵੀ ਇੱਕ ਵਾਰੀ ਹੱਥ ਤੇ ਪਾ ਕੇ ਨਾ ਹਾਲੋਂ ਵਿਖਾ ਦਿਓ ਵੀ। ਆ ਜੀ, ਆਹ ਵੇਖੋ, ਆਹ ਜਿਹੜੀ ਹਾਲੋਂ ਆ ਨਾ, ਬਿਲਕੁਲ ਬਰੀਕ ਦਾਣਾ ਹੈ ਤੇ ਜਦੋਂ ਇਹ ਬਣ ਗਿਆ ਤੇ ਫੁੱਲ ਕੇ ਬਿਲਕੁਲ ਮੋਟੀ ਹੋ ਜਾਣੀ ਏ, ਉਦੋਂ ਹੀ ਆਪਾਂ ਯੂਜ਼ ਕਰਨਾ, ਕੱਚਾ ਨਹੀਂ ਆਪਾਂ ਦੇਣਾ। ਕੱਚੇ ਦੇ ਨਾਲ ਅੰਦਰ ਗਰਮੀ ਪੈ ਜਾਣੀ, ਤੁਹਾਡਾ ਪਸ਼ੂ ਖਰਾਬ ਹੋ ਜਾਣਾ ਜੇ। ਸੋ ਇੱਕ ਕਿਲੋ ਹਾਲੋਂ, ਮੈਂ ਕਹਿੰਦਾ ਵੀ ਕਿਲੋ ਵਾਲਾ ਡੱਬਾ ਤੋਲ ਕੇ ਪਾ ਦਿਓ ਵਿੱਚ ਪੂਰਾ ਜਿਹੜਾ ਆਪਣੇ ਕੋਲੇ। ਇਹ ਦੋਸਤੋ, ਇੱਕ ਇਹਦੇ ਵਿੱਚ ਕਿਲੋ ਜਿਹੜੀ ਏ ਆਪਣੀ ਹਾਲੋਂ ਪੈ ਗਈ, ਦੋ ਸੌ ਗ੍ਰਾਮ ਜਿਹੜੀ ਏ ਇੱਕ ਪਸ਼ੂ ਦੀ। ਸੋ ਇਹ ਸਾਡਾ ਜਿਹੜਾ ਕਾੜਾ ਹੈ, ਇਹ ਪੂਰੀ ਰਾਤ ਹੀ ਚੱਲੀ ਜਾਣਾ ਤੇ ਇਹਨੇ ਕੱਢ ਕੱਢ ਕੇ ਜਿਹੜਾ ਕਿਲੋ ਕੀ ਰਹਿ ਜਾਣਾ ਤੇ ਅਸੀਂ ਜਿਹੜਾ ਪਾਈਆ ਪਾਈਆ ਸਾਰੇ ਜਾਨਵਰਾਂ ਨੂੰ ਦੇ ਦੇਣਾ। ਤੇ ਇਹ ਇੱਕ ਤਰ੍ਹਾਂ ਦਾ, ਆਹ ਵੇਖੋ ਦੋਸਤੋ, ਆਹ ਹਾਲੋਂ ਪੈ ਗਈ ਏ ਤੇ ਥੋੜੀ ਜਿਹੀ ਮੇਰੇ ਹਿਸਾਬ ਨਾਲ ਹੋਰ ਪਾ ਦਿਓ ਹਨਾ, ਕਿਲੋ ਤੋਂ ਘੱਟ। ਮਤਲਬ ਕਿ ਕਿਲੋ ਹਾਲੋਂ ਤੁਸੀਂ ਜਿਵੇਂ ਤੁਸੀਂ ਮਤਲਬ ਕਿ ਅੱਜ ਜਿਵੇਂ ਮੈਂ ਤੁਹਾਨੂੰ ਦੱਸਿਆ, ਤੁਸੀਂ ਤੋਲ ਕੇ ਪਾ ਲਿਓ। ਸਾਡਾ ਤਾਂ ਚਲੋ ਬਣਦਾ ਹੀ ਖੁੱਲਾ ਕੰਮ, ਅੰਦਾਜ਼ਾ ਹੀ ਮਤਲਬ ਕਿ ਹੋ ਜਾਂਦਾ ਸਾਨੂੰ। ਸੋ ਦੋਸਤੋ, ਆਹ ਲਓ ਜੀ, ਆਹ ਦੋਸਤੋ ਬਣ ਗਿਆ ਜੀ। ਇਹ ਹੁਣ ਦੋਸਤੋ ਅਸੀਂ ਆਪਣਾ ਇਹਨੂੰ ਛੱਡ ਦੇਣਾ। ਇਹ ਹੁਣ ਇਹਨੇ ਪਾਣੀ ਨੇ ਉਬਾਲੇ ਮਾਰ ਮਾਰ ਕੇ ਤੇ ਪੂਰੀ ਜਦੋਂ ਹਾਲੋਂ ਉਂਗਲ ਨਾਲ ਪਿਸਣ ਲੱਗ ਗਈ, ਸੋ ਦੋਸਤੋ ਠੰਡਾ ਕਰਕੇ ਦਾਣੇ 'ਚ ਜਾਂ ਚੋਕਰ 'ਚ ਮੱਝ ਨੂੰ ਖਵਾ ਦਿਓ ਲਗਾਤਾਰ ਪੰਜ ਛੇ ਦਿਨ ਤੇ ਪੂਰਾ ਮੱਝ ਦਾ ਕੜ ਚੱਲ ਪਏਗਾ, ਦੁੱਧੋਂ ਲਹਿ ਪਏਗੀ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ channel Kudrat dairy farm doctor Sukhchain Singh subscribe ਕਰ ਲਿਓ। ਸੋ ਸਾਰੇ ਹੀ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦੇਵਾਂ, ਆ ਸਾਡੇ ਵੀਰ ਤੋਂ ਹੀ ਪੁੱਛ ਲੈਂਦੇ ਆ ਵੀ ਇਹ ਮਤਲਬ ਕਿ ਸਾਡੇ ਕੋਲੇ ਜਦੋਂ ਦਾ ਅਸੀਂ ਫਾਰਮ ਸਟਾਰਟ ਕੀਤਾ, ਇਹ ਸਾਡਾ ਆਪਣਾ ਪ੍ਰਵਾਸੀ ਵੀਰ ਹੀ ਇਹ ਸਾਡੇ ਕੋਲੇ ਹੀ ਆ ਤੇ ਇਹ ਉਦੋਂ ਦਾ ਹੀ ਅਸੀਂ ਕਾੜਾ ਦਿੰਨੇ ਪਏ ਆ। ਇਹਦੇ ਮੂੰਹੋਂ ਵੀ ਸੁਣ ਲੈਂਦੇ ਆ ਵੀ ਇਹ ਕਾੜਾ ਦੇਣ ਤੇ ਕਿੰਨਾ ਕੁ ਫਾਇਦਾ। ਹਾਂਜੀ ਵੀ ਦੱਸੋ ਜੀ।
ਇਹ ਤਾਂ ਬਹੁਤ ਤਗੜਾ ਰਿਜ਼ਲਟ ਹੈ ਜੀ, ਬੜਾ ਤਗੜਾ ਹੀ ਰਿਜ਼ਲਟ ਹੈ। ਇਹਦੇ ਰਿਜ਼ਲਟ ਸਾਨੂੰ ਪੰਜ ਸਾਲ, ਛੇ ਸੱਤ ਸਾਲ ਹੋ ਗਏ ਸਾਨੂੰ ਦਿੰਦੇ ਨੂੰ।
ਇਹ ਜਿਹਨੂੰ ਆਪਾਂ ਕਾੜਾ ਦੇ ਦਿੰਨੇ ਆ, ਦੋ ਦਿਨਾਂ ਬਾਅਦ ਕੜ ਚੱਲ?
ਬ- ਦੋ ਦੋ ਦਿਨ ਕਿਹੜੇ, ਬਸ ਬਾਰਾਂ ਘੰਟਿਆਂ ਬਾਅਦ ਇਹਨੇ ਦੱਸ ਦੇਣਾ ਵੀ ਅੰਦਰ ਗਏ ਮੈਂ।
ਠੀਕ ਹੈ। ਇਹ ਮਤਲਬ ਕਿ ਆਪਾਂ ਕਿੰਨੇ ਚਿਰ ਤੋਂ ਆਪਾਂ ਦਿੰਨੇ ਪਏ ਆ ਉਹਦੇ ਫਾਰਮ?
ਇਹਨੂੰ ਹੋ ਗਿਆ ਘੱਟੋ ਘੱਟ ਤਾਂ ਆਪਾਂ ਨੂੰ ਅੱਠ ਸੱਤ ਸਾਲ ਹੋ ਗਏ, ਅੱਠ ਸਾਲ।
ਅੱਠ ਸਾਲ ਸਾਲ ਦੋਸਤੋ, ਪਹਿਲਾਂ ਜਦੋਂ ਅਸੀਂ ਘਰੇ ਮੱਝਾਂ ਰੱਖੀਆਂ ਸੀ ਉਦੋਂ ਵੀ ਅਸੀਂ ਦਿੰਦੇ ਹੁੰਦੇ ਸੀ। ਬਾਅਦ ਦੇ ਵਿੱਚ ਅਸੀਂ ਦੋ ਹਜ਼ਾਰ ਅਠਾਰਾਂ ਚ ਆਪਦਾ ਫਾਰਮ ਬਣਾ ਲਿਆ। ਹੁਣ ਵੀ ਹੁਣ ਅਸੀਂ ਇਹ ਲਗਾਤਾਰ ਦਿੰਦੇ ਹੀ ਦਿੰਦੇ ਆ, ਚਾਹੇ ਗਰਮੀ ਹੈ ਚਾਹੇ ਸਰਦੀ ਹੈ। ਸੋ ਦੋਸਤੋ, ਤੁਹਾਨੂੰ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਬਹੁਤ ਬਹੁਤ thank you so much.